ਤੇ ਮਜੀਠੀਏ ਨੂੰ ਪੁੱਛੋ ਜਿਹਨੇ ਰੋਟੀ ਖਵਾਈ ਸੀ।
ਸਰ, ਕਰਨ ਜੋਹਰ ਨੇ ਬੜੀ ਤਿੱਖੀ ਪ੍ਰਤੀਕਿਰਿਆ ਦਿੱਤੀ।
ਜਿਹਨੇ ਰੋਟੀ ਖਵਾਈ ਸੀ 13 ਅਪ੍ਰੈਲ 1919 ਨੂੰ, ਉਹਨੂੰ ਪੁੱਛ ਲਿਓ ਵੀ ਉਹ ਕੀ ਸੀ। ਉਹ ਸ਼ਹੀਦ ਸੀਗੇ ਤੇ ਰੋਟੀ ਖਵਾਉਣ ਵਾਲੇ ਜ਼ਾਲਮ ਨੇ ਰੋਟੀ ਖਵਾ। ਦੇਖੋ, ਜੇ ਦਹਿਸ਼ਤ ਫੈਲਾਉਣ ਵਾਸਤੇ ਗੱਲ ਕਹਿਤੀ, 50 ਬੰਬ ਆ ਗਏ ਜੀ, 32 ਪਏ ਨੇ, 18 ਚੱਲ ਪਏ, ਕਿੱਥੇ ਪਏ ਨੇ ਦੱਸੋ ਨਾ ਫਿਰ, ਨਿਸ਼ਾਨਦੇਹੀ ਕਰ ਦੋ, ਦੱਸ ਦੋ ਪਹਿਲਾਂ, ਫਟਣ ਦੀ ਵੇਟ ਕਰ ਰਹੇ ਹੋ। ਤਾਂ ਫਿਰ ਜੇ ਦਹਿਸ਼ਤ ਗੱਲ ਕਰ ਫੈਲਾਉਣ ਵਾਸਤੇ ਗੱਲ ਕੀਤੀ ਤਾਂ ਲਾਅ ਐਂਡ ਆਰਡਰ ਆਪਣਾ ਕੰਮ ਕਰੂਗਾ, ਕਾਨੂੰਨ ਆਪਣਾ ਕੰਮ। ਡਰਾਉਣਾ ਤੁਸੀਂ ਲੋਕਾਂ ਨੂੰ ਡਰਾਉਣਾ, ਅਸੀਂ ਪਹਿਲਾਂ ਬਹੁਤ ਬੁਰੇ ਦਿਨ ਝੱਲ ਚੁੱਕੇ ਹਾਂ ਤੇ ਸਾਨੂੰ ਡਰਾਉਂਦੇ ਹੋ ਵੀ ਇੰਨੇ ਬੰਬ ਆ ਗਏ, ਇੰਨੇ ਗ੍ਰਨੇਡ ਆ ਗਏ। ਦੱਸੋ ਕਿੱਥੇ ਨੇ ਗ੍ਰਨੇਡ ਬੰਬ? ਪੰਜਾਬ ਪੁਲਿਸ ਜਿਹੜੀ ਹੈ ਰੋਜ਼ ਫੜ ਵੀ ਰਹੀ ਹੈ, ਹਨਾ? ਹਾਲਾਂਕਿ ਬਾਰਡਰ ਸਟੇਟ ਹੈ, 532 ਕਿਲੋਮੀਟਰ ਸਾਡੀ ਜਿਹੜੀ ਸਟੇਟ ਦਾ ਬਾਰਡਰ ਜਿਹੜਾ ਪਾਕਿਸਤਾਨ ਨਾਲ ਲੱਗਦਾ। ਰੋਜ਼ ਕੋਈ ਨਾ ਕੋਈ ਸ਼ਰਾਰਤੀ ਅਨਸਰ, ਕੋਈ ਡਰੋਨ ਆ ਗਿਆ, ਕਦੇ ਕੁਛ ਆ ਗਿਆ, ਫੜਦੇ ਹਾਂ। ਪਰ ਤੁਸੀਂ ਇਹਦਾ ਮਤਲਬ ਡੀਮੋਰਲਾਈਜ਼ ਕਰਦੇ ਉਹ ਪੰਜਾਬ ਪੁਲਿਸ ਨੂੰ ਵੀ ਕਹਿੰਦੇ ਪੰਜਾਬ ਪੁਲਿਸ ਕਾਬਲ ਹੀ ਹੈ ਨਹੀਂ, ਤੇ ਫਿਰ ਆਪ ਨਾਲ ਕਾਹਦੇ ਵਾਸਤੇ ਲਈ ਫਿਰਦੇ ਗਨਮੈਨ? ਪਹਿਲਾਂ ਉਹ ਛੱਡ ਦਿਓ ਤੁਸੀਂ ਫਿਰ। ਉਹ ਕਹਿੰਦੇ ਪੰਜਾਬ ਪੁਲਿਸ ਕਾਬਲ ਹੀ ਹੈ ਨਹੀਂ, ਤੇ ਉਹੀ ਅਫਸਰ ਇਹਨਾਂ ਵੇਲੇ ਸੀਗੇ, ਸਠਿਆ ਗਏ। ਦੇਖੋ, ਸਕੂਲ ਆਫ ਐਮੀਨੈਂਸ ਬਣ ਰਹੇ ਨੇ, ਤੁਸੀਂ ਆਪ ਦੇਖਿਆ, ਤੁਸੀਂ ਪਲੀਜ਼ ਜੇ ਨਹੀਂ ਦੇਖਿਆ ਤਾਂ ਕਿਰਪਾ ਕਰਕੇ ਸਾਰੇ ਕਮਰੇ, ਲੈਬਸ, ਉਹਨਾਂ ਨੂੰ ਵੀ ਆਪਣੇ ਕੈਮਰਿਆਂ 'ਚ ਕੈਦ ਕਰਿਓ, ਬੱਚਿਆਂ ਨਾਲ ਵੀ ਗੱਲ ਕਰਿਓ, ਟੀਚਰਸ ਨਾਲ ਗੱਲ ਕਰਿਓ, ਕੀ ਫਰਕ ਆ ਗਿਆ। ਕੋਈ ਫੇਕ ਜਾਂ ਕੋਈ ਅਸੀਂ ਨਕਲੀ ਚੀਜ਼ ਨਹੀਂ ਦਿਖਾ ਰਹੇ। ਸਾਹਮਣੇ ਦੇਖ ਲਓ, ਛਾਜਲੀ ਪਿੰਡ ਹੈ, ਹਨਾ? ਤੇ ਉੱਥੇ ਸਾਇੰਸ ਦੀ ਲੈਬ ਦੇ ਵਿੱਚ ਕੀ ਹੋ ਰਿਹਾ, ਬੱਚੇ ਕੀ ਡੈਮੋ ਦਿਖਾ ਰਹੇ ਨੇ, ਬੜਾ ਚੇਂਜ ਆਊਗਾ ਔਰ ਹੌਲੀ ਹੌਲੀ ਸਿੱਖਿਆ ਕ੍ਰਾਂਤੀ ਜਿਹੜੀ ਆ ਉਹ ਉੱਪਰ ਜਾਊਗੀ। ਤੇ ਅੱਜ ਛਾਜਲੀ ਵੱਡਾ ਪਿੰਡ ਹੈ ਤੇ ਆਲੇ ਦੁਆਲੇ ਦੇ ਪਿੰਡਾਂ ਤੋਂ, ਭਾਈ ਕੀ ਪਿਸ਼ੌਰ ਤੋਂ, ਸੰਗਤੀ ਵਾਲੇ ਤੋਂ, ਆਲੇ ਦੁਆਲੇ ਪਿੰਡਾਂ ਤੋਂ, ਰਟੌਲਾਂ ਤੋਂ ਵੀ ਬੱਚੇ ਮਿਲੇ ਨੇ, ਪੜ੍ਹਨ ਆਉਂਦੇ ਨੇ। ਤੇ ਜਿਸ ਤਰੀਕੇ ਨਾਲ ਉਹ ਕੌਨਫੀਡੈਂਸ ਨਾਲ ਬੋਲ ਰਹੇ ਸੀ, ਮੈਨੂੰ ਤਾਂ ਬਹੁਤ ਇਸ ਗੱਲ ਦੀ ਤਸੱਲੀ ਹੋਈ ਕਿ ਬੱਚਿਆਂ ਦਾ ਬਹੁਤ ਫਿਊਚਰ ਜਿਹੜਾ ਉਹ ਬਹੁਤ ਉੱਜਵਲ ਹੈ।
ਸਰ, ਪ੍ਰਤਾਪ ਸਿੰਘ ਬਾਜਵਾ ਦੇ ਉੱਪਰ ਪੁਲਿਸ ਕਾਰਵਾਈ ਦੇ ਕੀ ਅਪਡੇਟ ਹੈ ਜੀ? ਪ੍ਰਤਾਪ ਸਿੰਘ ਬਾਜਵਾ ਦੇ ਉੱਪਰ ਪੁਲਿਸ ਕਾਰਵਾਈ ਦੇ ਕੀ ਅਪਡੇਟ?
ਦੇਖੋ, ਜੇ ਦਹਿਸ਼ਤ ਫੈਲਾਉਣ ਵਾਸਤੇ ਗੱਲ ਕਹਿਤੀ, 50 ਬੰਬ ਆ ਗਏ ਜੀ, 32 ਪਏ ਨੇ, 18 ਚੱਲ ਪਏ, ਕਿੱਥੇ ਪਏ ਨੇ ਦੱਸੋ ਨਾ ਫਿਰ, ਨਿਸ਼ਾਨਦੇਹੀ ਕਰ ਦੋ, ਦੱਸ ਦੋ ਪਹਿਲਾਂ, ਫਟਣ ਦੀ ਵੇਟ ਕਰ ਰਹੇ ਹੋ। ਤਾਂ ਫਿਰ ਜੇ ਦਹਿਸ਼ਤ ਗੱਲ ਕਰ ਫੈਲਾਉਣ ਵਾਸਤੇ ਗੱਲ ਕੀਤੀ ਤਾਂ ਲਾਅ ਐਂਡ ਆਰਡਰ ਆਪਣਾ ਕੰਮ ਕਰੂਗਾ, ਕਾਨੂੰਨ ਆਪਣਾ ਕੰਮ।
ਹੁਣ ਕਹਿੰਦੇ ਨੇ ਚਰਚਾ ਕਰ ਲੈਂਦੇ ਪਰ ਪਰਚਾ ਨਾ ਕਰਦੇ।
ਹਾਂਜੀ,
ਹੁਣ ਕਹਿੰਦੇ ਨੇ ਚਰਚਾ ਕਰ ਲੈਂਦੇ ਪਰ ਪਰਚਾ ਨਾ ਕਰਦੇ।
ਨਹੀਂ ਡਰਾਉਣਾ ਤੁਸੀਂ ਲੋਕਾਂ ਨੂੰ ਡਰਾਉਣਾ, ਅਸੀਂ ਪਹਿਲਾਂ ਬਹੁਤ ਬੁਰੇ ਦਿਨ ਝੱਲ ਚੁੱਕੇ ਹਾਂ ਤੇ ਸਾਨੂੰ ਡਰਾਉਂਦੇ ਹੋ ਵੀ ਇੰਨੇ ਬੰਬ ਆ ਗਏ, ਇੰਨੇ ਗ੍ਰਨੇਡ ਆ ਗਏ। ਦੱਸੋ ਕਿੱਥੇ ਨੇ ਗ੍ਰਨੇਡ ਬੰਬ?
ਪੰਜਾਬ ਪੁਲਿਸ ਜਿਹੜੀ ਹੈ ਰੋਜ਼ ਫੜ ਵੀ ਰਹੀ ਹੈ, ਹਨਾ? ਹਾਲਾਂਕਿ ਬਾਰਡਰ ਸਟੇਟ ਹੈ, 532 ਕਿਲੋਮੀਟਰ ਸਾਡੀ ਜਿਹੜੀ ਸਟੇਟ ਦਾ ਬਾਰਡਰ ਜਿਹੜਾ ਪਾਕਿਸਤਾਨ ਨਾਲ ਲੱਗਦਾ। ਰੋਜ਼ ਕੋਈ ਨਾ ਕੋਈ ਸ਼ਰਾਰਤੀ ਅਨਸਰ, ਕੋਈ ਡਰੋਨ ਆ ਗਿਆ, ਕਦੇ ਕੁਛ ਆ ਗਿਆ, ਫੜਦੇ ਆ। ਪਰ ਤੁਸੀਂ ਇਹਦਾ ਮਤਲਬ ਡੀਮੋਰਲਾਈਜ਼ ਕਰਦੇ ਹੋ। ਉਹ ਪੰਜਾਬ ਪੁਲਿਸ ਨੂੰ ਵੀ ਕਹਿੰਦੇ ਪੰਜਾਬ ਪੁਲਿਸ ਕਾਬਲ ਹੀ ਹੈ ਨਹੀਂ, ਤੇ ਫਿਰ ਆਪ ਨਾਲ ਕਾਹਦੇ ਵਾਸਤੇ ਲਈ ਫਿਰਦੇ ਗਨਮੈਨ? ਪਹਿਲਾਂ ਉਹ ਛੱਡ ਦਿਓ ਤੁਸੀਂ। ਫਿਰ ਉਹ ਕਹਿੰਦੇ ਪੰਜਾਬ ਪੁਲਿਸ ਕਾਬਲ ਹੀ ਹੈ ਨਹੀਂ, ਤੇ ਉਹੀ ਅਫਸਰ ਇਹਨਾਂ ਵੇਲੇ ਸੀਗੇ, ਸਠਿਆ ਗਏ।
ਮਾਨ ਸਾਹਿਬ, ਪਾਣੀ ਦਾ ਸਤਰ ਬਹੁਤ ਜ਼ਿਆਦਾ ਗਿਰਿਆ ਜੀ, ਪਾਣੀ ਦਾ ਸਤਰ ਗਿਰਦਾ ਜਾ ਰਿਹਾ।
ਨਹੀਂ ਨਹੀਂ, ਪਾਣੀ ਦਾ ਸਤਰ ਜਿਹੜਾ ਉਹ ਪਹਿਲਾਂ ਤੋਂ ਝੋਨੇ ਕਰਕੇ, ਹੁਣ ਆਪਾਂ ਕੱਸੀਆਂ ਖਾਲ ਕੱਢਤੇ, ਉਹਦੇ ਨਾਲ ਥੋੜਾ ਜਿਹਾ ਘਾਟ ਆਈ ਹੈ ਕਿ ਟਿਊਬਵੈੱਲ ਚੱਲਣਾ ਘੱਟ ਹੋਇਆ, ਕਿਉਂਕਿ ਕੱਸੀਆਂ ਖਾਲਾਂ ਦਾ ਜਿਹੜੇ ਪੁਰਾਣੇ 30-30 ਸਾਲ ਪੁਰਾਣੇ ਖਾਲ ਬੰਦ ਪਏ ਸੀ, ਉਹ ਚਲਾ ਲਏ ਆਪਾਂ, ਤੇ ਉਹਦੇ ਨਾਲ ਫਰਕ ਪਊ।
ਮਾਨ ਸਾਹਿਬ, ਸੁਪਰ ਜੰਕਸ਼ਨ ਮਸ਼ੀਨਾਂ ਇੱਕ ਮਿੰਟ।
ਮਾਹਿਰ ਕਹਿ ਰਹੇ ਨੇ, ਮਾਹਿਰ ਕਹਿ
ਮਾਨ ਸਾਹਿਬ, ਸੁਪਰ ਜੰਕਸ਼ਨ ਮਸ਼ੀਨਾਂ ਆਈਆਂ ਸੀ ਸੰਗਰੂਰ ਤੋਂ, ਤੁਸੀਂ ਸ਼ੁਰੂ ਕੀਤੀਆਂ ਸੀ, ਪਰ ਸੰਗਰੂਰ ਦੇ ਵਿੱਚ ਇੱਕ ਵੀ ਮਸ਼ੀਨ ਨਹੀਂ ਹੈਗੀ। ਜਿਹੜੇ ਵੀ ਅਫਸਰ ਨੂੰ ਪੁੱਛਦੇ ਆ, ਕਹਿੰਦੇ ਧੂਰੀ ਚਲੀ ਗਈ, ਉੱਥੇ ਚਲੀ ਗਈ। ਜਿਹੜਾ ਹੱਬ ਬਣਾਇਆ ਸੀ ਹੈ ਹੀ ਨਹੀਂ ਸਰ, ਸੰਗਰੂਰ ਤੋਂ ਮਸ਼ੀਨਾਂ ਹੀ ਗਾਇਬ ਕਰਤੀਆਂ ਜੀ।
ਨਹੀਂ, ਉਹ ਆਲੇ ਦੁਆਲੇ ਜਾਣਗੇ, ਜਿੱਥੇ ਲੋੜ ਪਊਗੀ ਜਾਣਗੇ। ਕੀਰਤੀ ਜੀ ਆ ਜਾਣਗੀਆਂ, ਤੁਸੀਂ ਦੱਸੋ ਤੁਹਾਡੇ ਵਾਲੇ ਇਲਾਕੇ ਚਾਹੀਦੀ ਹੈ ਤਾਂ ਭੇਜ ਦਾਂਗੇ।
ਸਰ, ਮੈਂ ਤਾਂ ਮੈਡੀਕਲ।
ਸਰ, ਮਾਹਿਰ ਕਹਿ ਰਹੇ ਨੇ ਜੀ ਵੀ 10 ਜੂਨ ਤੋਂ ਪਹਿਲਾਂ ਅਗਰ ਆਪਾਂ ਝੋਨੇ ਦੀ
ਜਨਰਲ ਡਾਇਰ ਦੀ ਪੜਪੋਤੀ ਨੇ ਨਾ ਇੱਕ ਬਿਆਨ ਦਿੱਤਾ ਜੀ ਕਿ ਜਲਿਆਂਵਾਲੇ ਬਾਗ ਦੇ ਵਿੱਚ ਜਿਹੜੇ ਸ਼ਹੀਦ ਹੋਏ ਸੀ ਉਹ ਲੁਟੇਰੇ ਸੀ। ਮਤਲਬ ਸਰ, ਕਰਨ ਜੌਹਰ ਨੇ ਬੜੀ ਤਿੱਖੀ ਪ੍ਰਤੀਕਿਰਿਆ ਦਿੱਤੀ ਜੀ।
ਤੇ ਮਜੀਠੀਏ ਨੂੰ ਪੁੱਛੋ ਜਿਹਨੇ ਰੋਟੀ ਖਵਾਈ ਸੀ, ਜਿਹਨੇ ਰੋਟੀ ਖਵਾਈ ਸੀ 13 ਅਪ੍ਰੈਲ 1919 ਨੂੰ, ਉਹਨੂੰ ਪੁੱਛ ਲਿਓ ਵੀ ਉਹ ਕੀ ਸੀ।
ਠੀਕ ਹੈ ਜੀ।
ਉਹ ਸ਼ਹੀਦ ਸੀਗੇ ਤੇ ਰੋਟੀ ਖਵਾਉਣ ਵਾਲੇ ਜ਼ਾਲਮ ਨੇ ਰੋਟੀ ਖਵਾਉਣ।